ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਦਿਨ ਸ਼ਨੀਵਾਰ ਦਾ ਹੋਏਗਾ ਤੇ ਸ਼ਾਮ ਕਰੀਬ 5 ਵਜੇ ਹੋਏਗੀ, ਜਦੋਂ ਪੰਜਾਬ ਦੇ ਬਹੁਤ ਸਾਰੇ ਲੋਕ ਜੋ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਉਹ ਇੱਕ ਕਥਿਤ ਵੀਡੀਓ ਦੇਖਣ ਦੇ ਲਈ ਕਾਹਲੇ ਹੋਣਗੇ। ਤੁਹਾਨੂੰ ਥੋੜ੍ਹੀ ਥੋੜ੍ਹੀ ਗੱਲ ਸਮਝ ਆ ਗਈ ਹੋਏਗੀ। ਅਸੀਂ ਗੱਲ ਕਰ ਰਹੇ ਹਾਂ ਜਗਮਨ ਸਮਰੇ ਦੀ। jagmansamra ਜੋ ਕਿ ਸਾਡੇ ਮੁੱਖ ਮੰਤਰੀ ਦੇ ਜ਼ਿਲ੍ਹੇ ਤੋਂ ਆਉਂਦਾ ਹੈ, ਯਾਨੀ ਸੰਗਰੂਰ ਤੋਂ ਆਉਂਦਾ, ਬੈਠਾ ਕੈਨੇਡਾ ਦੇ ਵਿੱਚ ਹੈ ਤੇ ਉੱਥੋਂ ਬੈਠ ਕੇ ਧਮਕੀਆਂ ਦੇ ਰਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ। ਇੱਕ ਅਜਿਹੇ ਵੀਡੀਓ ਦੇ ਬਾਰੇ ਦਾਅਵਾ ਕਰ ਰਿਹਾ ਜੋ ਪਿਛਲੇ ਦਿਨਾਂ ਦੇ ਵਿੱਚ ਡੀਪ ਫੇਕ ਦੱਸੀ ਗਈ ਸੀ, ਯਾਨੀ AI ਨਾਲ ਬਣਾਈ ਗਈ ਵੀਡੀਓ ਦੱਸੀ ਗਈ ਸੀ, ਜਿਸ ਵਿੱਚ ਕਥਿਤ ਤੌਰ ਤੇ ਇਸ ਦਾਅਵੇ ਦੇ ਮੁਤਾਬਕ ਕਿ ਸਾਡੇ ਮੁੱਖ ਮੰਤਰੀ ਸਾਹਿਬ ਦਿਖ ਰਹੇ ਨੇ ਕੁਝ ਮਹਿਲਾਵਾਂ ਦੇ ਨਾਲ, ਜਿਸ ਨੂੰ ਅਦਾਲਤ ਨੇ ਕਿਹਾ ਕਿ ਇਹ ਸ਼ਾਇਦ ਡੀਪ ਫੇਕ ਵੀਡੀਓ, ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਸੀ ਔਰ ਇਹ ਕਿਹਾ ਗਿਆ ਸੀ ਕਿ ਵੀਡੀਓ ਸਾਰੇ ਪਾਸਿਓਂ ਹਟਾ ਦਿੱਤੀ ਜਾਵੇ, ਹਟ ਵੀ ਗਈ। ਪਰ jagmansamra ਜੋ ਕਿ ਕੈਨੇਡਾ ਦੀ ਧਰਤੀ ਤੇ ਬੈਠ ਕੇ ਚੈਲੰਜ ਕਰ ਰਿਹਾ ਹੈ ਲਗਾਤਾਰ ਕਿ ਇਹ ਵੀਡੀਓ AI ਨਾਲ ਨਹੀਂ ਬਣੇ, ਅਸਲੀ ਵੀਡੀਓ ਨੇ, ਉਸ ਦੇ ਕੋਲ ਇਹ ਵੀਡੀਓ ਕਿੱਥੋਂ ਆਏ, ਕੀ ਇਸ ਦੇ ਪਿੱਛੇ ਦਾ ਮਕਸਦ ਹੈ, ਇਹ ਸਮੇਂ ਦੇ ਨਾਲ ਸਮਝ ਆਂਦਾ ਰਹੇਗਾ। ਪਰ jagmansamra ਇਹ ਦਾਅਵਾ ਕਰਦਾ ਨਜ਼ਰ ਆ ਰਿਹਾ ਤੇ ਇਹ ਚੈਲੰਜ ਵੀ ਕਰ ਰਿਹਾ ਸਾਡੇ ਮੁੱਖ ਮੰਤਰੀ ਨੂੰ ਕਿ ਮੈਂ ਇਹ ਪ੍ਰੂਵ ਕਰਾਂਗਾ ਕਿ ਜੋ ਵੀਡੀਓ ਹੈ ਉਹ ਅਸਲੀ ਹੈ, ਉਸ ਦੇ ਵਿੱਚ ਦਿਖਾਈ ਦੇ ਰਹੀਆਂ ਔਰਤਾਂ ਅਸਲੀ ਨੇ ਤੇ ਉਹਨਾਂ ਦੇ ਵਿੱਚੋਂ ਕੁਝ ਨੂੰ ਲੈ ਕੇ ਆਪਣੇ ਨਾਲ ਉਹ ਲਾਈਵ ਬੈਠੇਗਾ। ਇਸੇ ਲਾਈਵ ਵੀਡੀਓ ਨੂੰ ਦੇਖਣ ਲਈ ਪੂਰਾ ਪੰਜਾਬ ਇਸ ਸਮੇਂ, ਖਾਸ ਕਰਕੇ ਜੋ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹ ਕਾਹਲੇ ਹੋਏ ਨੇ। ਪਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਵੀਡੀਓ ਬਾਰੇ, ਕਿਉਂਕਿ ਪੰਜਾਬ ਦੇ ਵਿੱਚ ਮੁੱਦੇ ਹੋਰ ਬਹੁਤ ਸਾਰੇ ਨੇ, ਮਾਈਨਿੰਗ ਤੋਂ ਲੈ ਕੇ ਨਸ਼ਾ, ਨਸ਼ੇ ਤੋਂ ਲੈ ਕੇ ਲਾਅ ਐਂਡ ਆਰਡਰ ਤੇ ਉਸ ਤੋਂ ਇਲਾਵਾ ਬੇਰੋਜ਼ਗਾਰੀ ਤੇ ਹੋਰ ਵੀ 100 ਸੈਂਕੜੇ ਜੋ ਮੁੱਦੇ ਨੇ ਉਹ ਅਲੱਗ-ਅਲੱਗ ਨੇ। ਪਰ ਪੂਰਾ ਪੰਜਾਬ ਇਸ ਸਮੇਂ ਉਹ ਕਥਿਤ ਵੀਡੀਓ ਦੇਖਣ ਲਈ ਬੈਠਾ ਹੋਇਆ ਜੋ ਕੱਲ ਲਾਈਵ ਆਉਣ ਵਾਲੀ ਹੈ ਜਗਮਨ ਸਮਰੇ ਦੇ ਮੁਤਾਬਕ। ਤਾਂ ਗੱਲ ਇਹ ਹੈ ਕਿ jagmansamra ਜੋ ਪੰਜਾਬ ਦੀਆਂ ਅਦਾਲਤਾਂ ਦਾ ਭਗੌੜਾ ਹੈ, ਵਿਦੇਸ਼ੀ ਧਰਤੀ ਤੇ ਬੈਠ ਕੇ ਸਾਨੂੰ ਚੈਲੰਜ ਕਰ ਰਿਹਾ ਹੈ, ਸਾਡੇ ਸਿਸਟਮ ਨੂੰ ਚੈਲੰਜ ਕਰ ਰਿਹਾ ਕਿ ਤੁਸੀਂ ਮੈਨੂੰ ਹਵਾਲਗੀ ਤਾਂ ਕਿੱਥੇ ਲਓਗੇ, ਮੈਂ ਸਾਰੀ ਵੀਡੀਓ ਤੁਹਾਨੂੰ ਲਾਈਵ ਕਰਕੇ ਦਿਖਾਵਾਂਗਾ। ਤਾਂ jagmansamra ਜੋ ਕਹਿ ਰਿਹਾ ਉਹ ਵੀ ਦਿਖਾਈਏ ਤੁਹਾਨੂੰ, ਸਾਡੇ ਮੁੱਖ ਮੰਤਰੀ ਜੋ ਉਸ ਦੇ ਜਵਾਬ ਦੇ ਵਿੱਚ ਕਹਿ ਰਹੇ ਨੇ ਉਹ ਦਿਖਾਈਏ, ਜੋ ਸਿਆਸੀ ਪਾਰਟੀਆਂ ਨੇ ਕੀ ਕਹਿ ਰਹੇ ਨੇ ਉਹ ਵੀ ਦਿਖਾਵਾਂਗੇ, ਪਰ ਇੱਕ ਇੱਕ ਕਰਕੇ ਚੱਲਦੇ ਰਹੀਏ। jagmansamra ਕਿਸ ਤਰ੍ਹਾਂ ਚੈਲੰਜ ਦੇ ਰਿਹਾ ਮੁੱਖ ਮੰਤਰੀ ਨੂੰ, ਆਓ ਸਭ ਤੋਂ ਪਹਿਲਾਂ ਉਹ ਵੀਡੀਓ ਸੁਣੀਏ।
ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ AI ਦੀ ਵੀਡੀਓ ਕਹੀ ਜਾਂਦੇ ਆ, ਆਖੇ ਜੀ ਪਰਚਾ ਹੋ ਗਿਆ। ਉਹ ਭਰਾਵੋ, ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ, ਤਿੰਨ ਚਾਰ ਪਰਚੇ ਪਹਿਲਾਂ ਵੀ ਆ, ਕੈਨੇਡੀਅਨ ਸਿਟੀਜ਼ਨ ਆ 20 ਸਾਲਾਂ ਦਾ। ਤੁਹਾਡੇ ਸੈਟਰਡੇ ਦੀ ਈਵਨਿੰਗ, ਮੇਰੀ ਸੈਟਰਡੇ ਦੀ ਮਾਰਨਿੰਗ 11 ਵਜੇ ਲਾਈਵ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ। ਫੇਰ ਕੋਈ ਕਹਿ ਦਵੇ AI ਆ। 8 ਵੀਡੀਓ ਨੇ ਇਹਦੀਆਂ, 8। ਜਿੰਨੇ ਮਰਜ਼ੀ FIR ਕਰ ਲਓ, ਜਿੰਨੇ ਮਰਜ਼ੀ ਸਾਈਬਰ ਕੋਲੇ ਭੱਜ ਲਓ, ਜਿੰਨੇ ਮਰਜ਼ੀ ਸੈਂਟਰ ਕੋਲੇ ਭੱਜ ਲਓ।
ਅਜਿਹਾ ਸ਼ਖਸ ਜਿਸ ਤੇ FIR ਹੋ ਗਈ ਹੋਵੇ, ਜੋ ਭਾਰਤ ਦੀਆਂ ਅਦਾਲਤਾਂ ਦਾ ਭਗੌੜਾ ਹੋਵੇ ਔਰ ਜੋ ਇਸ ਤਰ੍ਹਾਂ ਦਾ ਚੈਲੰਜ ਕਰੇ ਔਰ ਬੜੇ ਕੌਨਫੀਡੈਂਟਲੀ ਚੈਲੰਜ ਕਰੇ, ਤਾਂ ਉਸ ਦੇ ਬਾਰੇ ਸੀਰੀਅਸ ਥੋੜਾ ਜਿਹਾ ਹੋਣਾ ਬਣਦਾ, ਕਿਉਂਕਿ ਉਹ ਸਾਡੇ ਮੁੱਖ ਮੰਤਰੀ ਤੇ ਮੁੱਖ ਮੰਤਰੀ ਦੀ ਕੁਰਸੀ ਨੂੰ ਚੈਲੰਜ ਕਰ ਰਿਹਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਹਾਲਾਂਕਿ ਅਦਾਲਤ ਨੇ ਕਿਹਾ ਸੀ ਕਿ ਫੇਸਬੁੱਕ ਤੋਂ ਵੀਡੀਓ ਹਟਾ ਦਿੱਤੀਆਂ ਜਾਣ, ਇਸ ਕਰਕੇ jagmansamra ਇੰਸਟਾਗ੍ਰਾਮ ਤੇ ਵੀਡੀਓ ਪਾ ਕੇ ਚੈਲੰਜ ਦੇ ਰਿਹਾ ਹੈ। ਇਹ ਸਾਰੇ ਜੋ ਪ੍ਰਕਿਰਿਆ ਹੈ, ਜੋ ਸਾਰੀ ਗੱਲਬਾਤ ਹੋ ਰਹੀ ਹੈ, ਉਸ ਦੇ ਉੱਪਰ ਸਾਡੇ ਮੁੱਖ ਮੰਤਰੀ ਵੀ ਸਾਹਮਣੇ ਆਏ। ਉਹਨਾਂ ਨੂੰ ਵਾਰ-ਵਾਰ ਸਵਾਲ ਵੀ ਪੁੱਛੇ ਜਾ ਰਹੇ ਸੀ ਤੇ ਉਹਨਾਂ ਨੇ ਆਪ ਮੁਹਾਰੇ ਆ ਕੇ ਕਹਿ ਦਿੱਤਾ ਕਿ ਜਿਹੜੇ ਲੋਕ ਹੋਰ ਕੋਈ ਚੀਜ਼ ਤੁਹਾਡਾ ਨੁਕਸਾਨ ਨਹੀਂ ਕਰ ਪਾਉਂਦੇ, ਉਹ ਤੁਹਾਡੀ ਫਿਰ ਇਸ ਤਰ੍ਹਾਂ ਦੀ ਭੰਡੀ ਪ੍ਰਚਾਰ ਕਰਦੇ ਨੇ। ਮੁੱਖ ਮੰਤਰੀ ਨੇ ਕੀ ਕਿਹਾ, ਆਓ ਉਹਨਾਂ ਨੂੰ ਸੁਣਾਈਏ।
आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं। जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ।
ਤਾਂ ਹੁਣ ਸਵਾਲ ਇਹ ਹੈ ਕਿ ਜਿਸ ਵੀਡੀਓ ਦੇ ਖਿਲਾਫ ਸਾਡੀ ਅਦਾਲਤ ਨੇ ਕਿਹਾ ਕਿ ਇਸ ਵੀਡੀਓ ਨੂੰ ਰਿਮੂਵ ਕਰ ਦਿੱਤਾ ਜਾਵੇ, ਉਸ ਵੀਡੀਓ ਨੂੰ ਜਿਸ ਨੂੰ AI based ਬਣਾਈ ਗਈ ਵੀਡੀਓ ਕਿਹਾ ਜਾ ਰਿਹਾ ਔਰ ਇੱਕ ਸ਼ਖਸ ਜੋ ਉਸ ਨੂੰ ਅਸਲੀ ਦੱਸ ਰਿਹਾ ਹੈ, ਇਸ ਦੇ ਵਿਚਾਲੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਵੱਲੋਂ ਜੋ ਸਵਾਲ ਚੁੱਕੇ ਗਏ, ਉਹ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਵਿਚਾਰ ਕਰਨੀ ਇਸ ਕਰਕੇ ਬਣਦੀ ਹੈ ਕਿਉਂਕਿ ਇਸ ਤਰ੍ਹਾਂ ਦੇ ਸਵਾਲ ਉੱਠਣੇ ਲਾਜ਼ਮੀ ਸੀ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ, ਉਹ ਸਾਹਮਣੇ ਆਏ ਤੇ ਉਹ ਇਹ ਕਹਿੰਦੇ ਨਜ਼ਰ ਆਏ ਕਿ ਇਸ ਪੂਰੇ ਵੀਡੀਓ ਬਾਰੇ ਡੀਪ ਫੇਕ ਹੈ, ਅਸਲੀ ਹੈ, ਨਕਲੀ ਹੈ, ਇੱਕ ਦੂਜੀ ਗੱਲ ਹੈ, ਪਰ ਜਦੋਂ ਸਾਡੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਨੂੰ ਇਹ ਚੈਲੰਜ ਹੈ ਤਾਂ ਇਸ ਵੀਡੀਓ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਫੋਰੈਂਸਿਕ ਜਾਂਚ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦੀ ਜਾਂਚ ਹੋਵੇ, ਪਰ ਜਾਂਚ ਹੋਣੀ ਚਾਹੀਦੀ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਚਾਹੀਦਾ ਹੈ।
ਇਹ ਤਰਾਸਦੀ ਹੈ ਪੰਜਾਬ ਦੀ ਕਿ ਜਦੋਂ ਕਿ ਅੱਜ ਗੱਲ ਪੰਜਾਬ ਦੀ ਡਿਵੈਲਪਮੈਂਟ ਦੇ ਇਸ਼ੂਜ਼ ਨੂੰ ਲੈ ਕੇ ਹੋਣੀ ਚਾਹੀਦੀ ਸੀ, ਵਿਗੜਦੇ ਲਾਅ ਐਂਡ ਆਰਡਰ ਤੇ ਹੋਣੀ ਚਾਹੀਦੀ ਸੀ, ਚੜ੍ਹ ਰਹੇ ਕਰਜ਼ੇ ਤੇ ਹੋਣੀ ਚਾਹੀਦੀ ਸੀ, ਗੱਲ ਕਿਸ ਚੀਜ਼ ਦੀ ਕਰਨੀ ਪੈਂਦੀ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਉਹ ਵੀਡੀਓ ਜਿਹੜੀ ਕੈਨੇਡਾ ਦੇ ਵਿੱਚ ਬੈਠੇ ਇੱਕ ਸ਼ਖਸ ਜਗਮਨ ਸਮਰੇ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਈ। ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਇਹ ਕੱਲੀ ਗੱਲ ਭਗਵੰਤ ਮਾਨ ਸਾਹਿਬ ਦੀ ਹੈ? ਨਹੀਂ, ਇਹ ਗੱਲ ਹੈ ਪੰਜਾਬ ਦੀ ਮੁੱਖ ਮੰਤਰੀ ਦੀ ਚੇਅਰ ਦੀ, ਉਹਦੀ ਕ੍ਰੈਡੀਬਿਲਟੀ ਦੀ। ਸੋ ਇਸ ਮੁੱਦੇ ਦੀ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਮੈਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ।
ਉਧਰ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਵੀ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਜੇਕਰ ਇਹ ਵੀਡੀਓ ਫੇਕ ਹੈ ਜਾਂ ਇਸ ਵੀਡੀਓ ਬਾਰੇ ਇਹ ਇੱਕ ਰਾਏ ਬਣਾ ਲਈ ਗਈ ਕਿ ਇਸ ਵੀਡੀਓ ਨੂੰ ਜਾਣਬੁੱਝ ਕੇ ਤਿਆਰ ਕੀਤਾ ਗਿਆ, ਤਾਂ ਇਸ ਦੀ ਜੋ ਹੈ ਲੈਬ ਦੇ ਵਿੱਚ ਜਾ ਕੇ ਜਾਂਚ ਕਿਉਂ ਨਹੀਂ ਕੀਤੀ ਗਈ? ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਕਿਹਾ ਕਿ ਇਸ ਮੁੱਦੇ ਨੂੰ ਸਾਫ਼ ਕਰ ਦੇਣਾ ਚਾਹੀਦਾ ਹੈ ਤਾਂ ਕਿ ਲੋਕਾਂ ਦੇ ਵਿੱਚ ਭਰਮ ਦੀ ਸਥਿਤੀ ਨਾ ਰਹੇ, ਕਿਉਂਕਿ ਪੰਜਾਬ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਜੋ ਲੋਕ ਐਕਟਿਵ ਨੇ, ਔਰ ਤੁਸੀਂ ਵੀ ਇਸ ਗੱਲ ਨੂੰ ਜੇ ਫੋਲੋ ਕਰ ਰਹੇ ਹੋ, ਤੁਹਾਨੂੰ ਪਤਾ ਹੋਏਗਾ ਕਿ ਆਖਿਰਕਾਰ ਇਸ ਵੀਡੀਓ ਬਾਰੇ ਰਾਵਾਂ ਕਿਹੜੀਆਂ ਨੇ। ਬਹੁਤ ਸਾਰੇ ਲੋਕ ਕਹਿ ਰਹੇ ਕਿ ਨਹੀਂ ਨਹੀਂ, ਵੀਡੀਓ ਅਸਲੀ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਨਹੀਂ ਨਹੀਂ, ਵੀਡੀਓ ਡੀਪ ਫੇਕ ਨਾਲ ਬਣਾਏ ਗਏ ਨੇ। ਪਰ ਸੁਖਪਾਲ ਖਹਿਰਾ ਵੀ ਇਸ ਦੇ ਵਿੱਚ ਕੁੱਦੇ। ਉਹਨਾਂ ਨੇ ਕਿਹਾ ਕਿ ਇਹ ਸਾਰੀ ਜਿਹੜਾ ਜਿੰਨਾ ਵੀ ਸੰਸ਼ਾ ਹੈਗਾ ਇਸ ਦੇ ਉੱਪਰ, ਇਸ ਨੂੰ ਕਲੀਅਰ ਕਰਨ ਦੇ ਲਈ ਕਿਸੇ ਅਜਿਹੀ ਏਜੰਸੀ ਤੋਂ, ਅਜਿਹੀ ਲੈਬੋਰੇਟਰੀ ਤੋਂ ਜਾਂਚ ਕਰਵਾਉਣਾ ਚਾਹੀਦਾ ਜੋ ਸਾਫ਼-ਸਾਫ਼ ਰਿਪੋਰਟ ਦੇ ਸਕੇ ਕਿ ਇਹ ਵੀਡੀਓ ਅਸਲੀ ਨੇ ਜਾਂ ਨਕਲੀ ਨੇ।
ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ, ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤੇ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ? ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ 4 ਮੁਕੱਦਮੇ ਦਰਜ ਹੈ ਜੀ, ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਭਗੌੜਾ, ਉਹ 100 ਵਾਰੀ ਭਗੌੜਾ ਹੋਵੇ, ਕਿਉਂਕਿ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ 5-4 ਦਿਨ ਦੇ ਵਿੱਚ ਮੈਂ 6, 7, 8 ਵੀਡੀਓਜ਼ ਹੋਰ ਰਿਲੀਜ਼ ਕਰੂੰਗਾ, ਤੇ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ, ਇਹ ਵੀ ਗਲਤ ਹੈ, ਇਹ ਵੀ ਗਲਤ ਹੈ? ਔਰ ਅੱਗੇ ਦੇਖੋ ਹਾਸੋਹੀਣੀ ਗੱਲ ਕੀ ਹੋ ਰਹੀ ਹੈ ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪੇ ਹੀ, ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹਾਲੀ ਦੀ ਅਦਾਲਤ ਵਿੱਚ। ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ, ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬੋਰੇਟਰੀ ਤੋਂ? ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬੋਰੇਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ। ਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਂਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ? ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ, ਕਿਤੇ ਬੀਜੇਪੀ ਨੇ ਇਸ ਤਰ੍ਹਾਂ ਦੀ ਵੀਡੀਓਜ਼ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੌਦਾ ਹੋਵੇਗਾ ਜਿਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਅਧੀਨ ਆ ਰਿਹਾ, ਕਿਤੇ ਇਹ ਤਾਂ ਨਹੀਂ ਹੋ ਰਿਹਾ?
ਹੁਣ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਗੱਲ ਬੜੇ ਧਿਆਨ ਨਾਲ ਸੋਚਣ ਵਾਲੀ ਹੈ ਕਿ ਅੱਜ ਜਦੋਂ AI ਦਾ ਦੌਰ ਹੈ, ਇੰਟਰਨੈਟ ਦਾ ਦੌਰ ਹੈ, ਬਹੁਤ ਸਭ ਕੁਝ ਜੋ ਸਾਹਮਣੇ ਦਿਖਾਈ ਦੇ ਰਿਹਾ ਹੁੰਦਾ ਉਹ ਸੱਚ ਨਹੀਂ ਹੁੰਦਾ, ਜੋ ਸੱਚ ਹੁੰਦਾ ਉਹ ਦਿਖਾਈ ਨਹੀਂ ਦੇ ਰਿਹਾ ਹੁੰਦਾ। ਪਰ ਇਸ ਮਾਮਲੇ ਦੇ ਵਿੱਚ ਇੱਕ ਸ਼ਖਸ ਜੋ ਵਿਦੇਸ਼ੀ ਧਰਤੀ ਤੇ ਬੈਠ ਕੇ ਚੈਲੰਜ ਕਰ ਰਿਹਾ ਹੈ, ਉਸ ਦੀ ਗੱਲ ਸੁਣਾਂਗੇ, ਪਰ ਇਸ ਮਾਮਲੇ ਦੇ ਵਿੱਚ ਉਹ ਹਰ ਇੱਕ ਪੱਖ ਲੈ ਕੇ ਸਾਹਮਣੇ ਆਵਾਂਗੇ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਵੀਡੀਓ ਅਸਲੀ ਹੈ ਜਾਂ ਨਕਲੀ ਹੈ। ਪਰ ਕੁੱਲ ਮਿਲਾ ਕੇ ਸੋਸ਼ਲ ਮੀਡੀਆ ਦੇ ਐਕਟਿਵ ਰਹਿਣ ਵਾਲੇ ਲੋਕ ਕੱਲ ਸ਼ਾਮ ਦੀ ਉਡੀਕ ਕਰ ਰਹੇ ਨੇ ਕਿ ਜੋ jagmansamra ਹੈ ਉਸ ਦੇ ਦਾਅਵਿਆਂ ਦੇ ਵਿੱਚ ਕੋਈ ਆਧਾਰ ਵੀ ਹੈ ਜਾਂ ਉਹ ਸਿਰਫ ਇੱਕ ਫੋਕੀ ਹਵਾ ਬਣਾ ਰਿਹਾ ਹੈ। ਤੇ ਕੱਲ ਜੋ ਵੀ ਅਪਡੇਟ ਇਸ ਦੇ ਵਿੱਚ ਹੋਏਗੀ, ਅਸੀਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।